ਵਿਧਾਨ ਸਭਾ ਦੇ ਬਾਹਰ ਅੱਜ ਕਾਂਗਰਸੀ ਐਮਐਲਏ ਵੱਲੋਂ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਤਸਵੀਰਾਂ ਲੈ ਕੇ ਕਾਂਗਰਸ ਦੇ ਐਮਐਲਏ ਵਿਧਾਨ ਸਭਾ ਦੇ ਬਾਹਰ ਖੜੇ ਹੋਏ ਨੇ। ਹਰਜੋਤ ਕੰਵਲ ਕਾਂਗਰਸੀ ਵਿਧਾਇਕ, ਆਪਣਾ ਹਰਮਿੰਦਰ ਗਿੱਲ ਕਾਂਗਰਸੀ ਵਿਧਾਇਕ, ਉਹ ਖੜੇ ਨੇ ਤੇ ਇਹਨਾਂ ਨਾਲ ਗੱਲ ਕਰਦੇ ਆ ਕਿ ਆਖਿਰਕਾਰ ਇਹ ਤਸਵੀਰਾਂ ਲੈ ਕੇ ਅੱਜ ਵਿਧਾਨ ਸਭਾ ਦੇ ਬਾਹਰ ਕਿਉਂ ਖੜੇ ਨੇ। ਹਰਜੋਤ ਕੰਵਲ ਜੀ, ਇਹ ਤਸਵੀਰਾਂ ਕੀ ਬਿਆਨ ਕਰਦੀਆਂ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਵਿਧਾਨ ਸਭਾ ਦੇ ਬਾਹਰ ਖੜੇ ਹੋ ਕੇ?
ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਆ ਜੀ ਕਿ ਵਿਧਾਨ ਸਭਾ ਬੜਾ ਪਵਿੱਤਰ ਸਦਨ ਹੈ, ਉੱਥੇ ਲੋਕਾਂ ਦੇ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈ। ਇਹ ਅਕਾਲੀ ਦਲ ਵਾਲਿਆਂ ਨੇ ਪਿਛਲੇ ਦਿਨੀ ਬੜਾ ਡਰਾਮਾ ਕੀਤਾ, ਨਵਜੋਤ ਸਿੱਧੂ ਨੇ ਜੱਫੀ ਪਾ ਲਈ ਉੱਥੇ ਜਾ ਕੇ, ਨਵਜੋਤ ਸਿੱਧੂ ਆਹ ਕਰਿਆ ਆ। ਅਸੀਂ ਦੱਸਣਾ ਚਾਹੁੰਦੇ ਕਿ ਜਿਹੜੇ ਭੇਡੂ ਲੈ ਕੇ ਆਉਣ ਵਾਲੀ ਪਾਰਟੀ ਹੈ, ਜਿਹੜੇ ਉੱਥੇ ਖੜ ਕੇ ਗੋਲ ਗੱਪੇ ਖਾਣ ਵਾਲੇ ਬੰਦੇ ਆ, ਆਹ ਪੁੱਛਣਾ ਚਾਹੁੰਦੇ ਆ ਵੀ ਇਹ ਆਪ ਉੱਥੇ ਕੀ ਕਰਨ ਗਏ ਸੀ। ਇਹਨਾਂ ਦੇ ਜਿਹੜੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਨੇ, ਉਹ ਬਿਨਾਂ ਦੱਸੇ ਤੋਂ ਉੱਥੇ ਨਵਾਜ਼ ਸ਼ਰੀਫ ਦੇ ਜਨਮ ਦਿਨ ਤੇ ਚਲੇ ਜਾਂਦੇ ਨੇ। ਕਾਬਲ ਕੰਧਾਰ ਦੇ ਅੱਤਵਾਦੀਆਂ ਨੂੰ ਇਹ ਜਾ ਕੇ ਛੱਡ ਕੇ ਆਉਂਦੇ ਆ ਤੇ ਆਪ ਇਹ ਉੱਥੇ ਜਾ ਕੇ ਜੱਫੀਆਂ ਪਾਉਂਦੇ ਆ, ਗੋਲ ਗੱਪੇ ਖਾਂਦੇ ਆ। ਤੇ ਨਵਜੋਤ ਸਿੱਧੂ ਨੇ ਤਾਂ ਬੜਾ ਪਾਕ ਮਕਸਦ ਸੀਗਾ ਜਿਹਨੂੰ ਹੱਲ ਕਰਾਇਆ ਕਿ ਲੋਕ ਬਹੁਤ ਚਿਰਾਂ ਤੋਂ ਜਿਹੜੀ ਅਸੀਂ ਅਰਦਾਸ ਕਰਦੇ ਹਾਂ ਕਿ ਗੁਰਦੁਆਰਾ ਸਾਹਿਬਾਂ ਦੇ ਖੁੱਲੇ ਦਰਸ਼ਨ ਦੀਦਾਰ, ਉਹਨਾਂ ਵਾਸਤੇ ਲਾਂਘੇ ਦੀ ਗੱਲ ਕਰਕੇ ਆਏ ਆ। ਔਰ ਮੈਂ ਸਮਝਦਾ ਕਿ ਇਹ ਜਿਹਿਆਂ ਮਸਲਿਆਂ ਦੇ ਉੱਤੇ ਸਾਨੂੰ ਜਿੱਥੇ ਨਵਜੋਤ ਸਿੱਧੂ ਦਾ ਸਾਥ ਦੇਣਾ ਚਾਹੀਦਾ ਔਰ ਗੁਰੂ ਧਾਮਾਂ ਦੇ ਲਾਂਘੇ ਦੀ ਗੱਲ ਕਰਨੀ ਚਾਹੀਦੀ ਹੈ, ਇਦਾਂ ਦੀਆਂ ਗੱਲਾਂ ਕਰਕੇ ਉਹ ਜਿਹੜੇ ਦੁਵੱਲੇ ਸਬੰਧ ਖਰਾਬ ਨਹੀਂ ਕਰਨੇ ਚਾਹੀਦੇ। ਜਿੱਥੇ ਤੱਕ ਜਿਹੜੇ ਅੱਤਵਾਦ ਹਮਲਿਆਂ ਦੀ ਗੱਲ ਹੈ ਜਾਂ ਬਾਰਡਰ ਦੇ ਉੱਤੇ ਦੀ ਗੱਲ ਹੈ, ਉੱਥੇ ਸਾਡੀ ਹਿੰਦੁਸਤਾਨ ਦੀ ਫੋਰਸ, ਸਾਡੀ ਹਿੰਦੁਸਤਾਨ ਦੀ ਗਵਰਨਮੈਂਟ ਜੋ ਵੀ ਸਖਤੀ ਵਾਸਤੇ ਸਟੈਂਡ ਲਊਗੀ, ਅਸੀਂ ਸਾਰੇ ਉਹਨਾਂ ਦੇ ਨਾਲ ਆ ਔਰ ਅਸੀਂ ਚਾਹੁੰਦੇ ਹਾਂ ਕਿ ਸ਼ਾਂਤੀ ਰਵੇ ਔਰ ਜੇ ਕੋਈ ਇਦਾਂ ਦਾ ਹਮਲਾ ਕਰਦਾ ਉਹਨੂੰ ਸਖਤੀ ਨਾਲ ਦਬਾਇਆ ਜਾਵੇ।
ਤਾਂ Punjab Vidhan Sabha ਦੇ ਬਾਹਰ ਜਿਹੜਾ ਸੈਂਟਰ ਸਰਕਾਰ ਤੇ ਕਿਤੇ ਨਾ ਕਿਤੇ ਨਿਸ਼ਾਨਾ ਸਾਧਿਆ ਜਾ ਰਿਹਾ। ਸਾਡੇ ਨਾਲ ਇੱਥੇ ਅਗਨੀਹੋਤਰੀ ਐਮਐਲਏ ਸਾਹਿਬ ਵੀ ਨੇ। ਐਮਐਲਏ ਸਾਹਿਬ, ਤੁਸੀਂ ਵਿਧਾਨ ਸਭਾ ਦੇ ਬਾਹਰ ਖੜੇ ਹੋ, ਤੁਸੀਂ ਤੁਹਾਡੇ ਮੰਤਰੀ ਤੇ ਉਹਨਾਂ ਨੇ ਸਵਾਲ ਚੱਕੇ ਤੇ ਤੁਸੀਂ ਉਹਨਾਂ ਦੀਆਂ ਫੋਟੋਆਂ ਲੈ ਕੇ ਸਾਹਮਣੇ ਖੜੇ ਹੋ ਗਏ ਇੱਥੇ, ਕੀ ਕਾਰਨ?
ਕਾਰਨ ਇਹ ਆ ਵੀ ਇਹ ਸਾਨੂੰ ਫੋਟੋ ਮਿਲੀਆਂ ਨੇ, ਖਾਸ ਕਰਕੇ ਉਹ ਫੋਟੋ ਮਿਲੀਆਂ ਨੇ ਜਿਨ੍ਹਾਂ ਕਿ ਪਾਰਲੀਮੈਂਟ ਤੇ ਅਟੈਕ ਕੀਤਾ ਸੀ ਔਰ ਸਾਡੇ ਹੀ ਜਿਹੜੇ ਬੀਜੇਪੀ ਦੇ ਮੰਤਰੀ ਨੇ ਉਹਨਾਂ ਨੂੰ ਉੱਥੇ ਛੱਡ ਕੇ ਆਏ ਨੇ। ਜੇ ਉੱਥੇ ਛੱਡ ਕੇ ਨਾ ਆਏ ਹੁੰਦੇ, ਇੱਥੇ ਉਹਨਾਂ ਨੂੰ ਸਜ਼ਾ ਮਿਲਦੀ ਤੇ ਜਿਹੜਾ ਕੱਲ ਪਲਵਾਲਾ ਦੇ ਵਿੱਚ ਹਮਲਾ ਹੋਇਆ ਸ਼ਾਇਦ ਉਹ ਨਾ ਹੁੰਦਾ। ਜੇ Badal ਪਰਿਵਾਰ ਸਾਰਾ ਆਪ ਉੱਥੇ ਜਾ ਕੇ ਉਹਨਾਂ ਦੇ ਨਾਲ ਫੋਟੋ ਖਿਚਾਉਂਦਾ, ਉਹਦੇ ਨਾਲ ਰਹਿੰਦਾ, ਤੇ ਅੱਜ ਕਹਿੰਦਾ ਜਿਹੜਾ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਬੜਾ ਮਾੜਾ ਕੰਮ ਕੀਤਾ। ਨਵਜੋਤ ਸਿੰਘ ਸਿੱਧੂ ਨੇ ਪੰਜਾਬੀਆਂ ਲਈ, ਪੰਜਾਬ ਦੇ ਲਈ, ਲਾਂਘੇ ਦੇ ਲਈ ਗੁਰੂ ਨਾਨਕ ਦੇਵ ਜੀ ਦਾ ਜਿਹੜਾ 550 ਸਾਲਾ ਮਨਾਇਆ ਜਾ ਰਿਹਾ, ਉਹਦੇ ਵਾਸਤੇ ਉਹਨਾਂ ਨੇ ਆਪਣੇ ਕਮੈਂਟ ਦਿੱਤੇ ਨੇ, ਕੋਈ ਆਪਣਾ ਕੋਈ ਪਰਸਨ ਉਹਨਾਂ ਦਾ ਕੋਈ ਸੰਬੰਧ ਨਹੀਂ ਸੀ।
ਹਰਮਿੰਦਰ ਗਿੱਲ ਜੀ ਵੀ ਨੇ। ਗਿੱਲ ਸਾਹਿਬ, ਤੁਸੀਂ ਅਕਸਰ ਦੇਖਿਆ ਜਾਂਦਾ ਵਿਧਾਨ ਸਭਾ ਦੇ ਅੰਦਰ ਵੀ ਬੜੀਆਂ ਸਖਤ ਟਿੱਪਣੀਆਂ ਕਰਦੇ ਹੋ ਅਕਾਲੀ ਦਲ ਤੇ, ਅੱਜ ਬਾਹਰ ਵੀ ਜਿਹੜੀ ਪੋਲਿਟਿਕਸ ਦੇਖਣ ਨੂੰ ਮਿਲ ਰਹੀ ਹੈ ਤੇ ਤਸਵੀਰਾਂ ਵੀ ਦੇਖਣ ਨੂੰ ਮਿਲ ਰਹੀਆਂ, ਜਿਹਦੇ ਵਿੱਚ ਤੁਸੀਂ ਹੱਥ 'ਚ ਫੜੀਆਂ ਹੋਈਆਂ ਸੁਖਬੀਰ Badal ਗੋਲਗੱਪੇ ਖਾ ਰਹੇ, ਕਿੱਥੇ ਖਾ ਰਹੇ?
ਇਹ ਲਾਹੌਰ ਦੀਆਂ ਗਲੀਆਂ ਵਿੱਚ ਖਾ ਰਹੇ ਨੇ। ਅਸੀਂ ਕਹਿੰਦੇ ਕਿ ਜਿਨ੍ਹਾਂ ਨੂੰ ਆਪਾਂ ਗਾਲਾਂ ਕੱਢਦੇ ਹਾਂ ਵੀ ਸਾਡਾ ਦੇਸ਼ ਵਿਰੋਧੀ ਆ, ਸਾਡੇ ਦੇਸ਼ ਤੇ ਹਮਲੇ ਕਰਦਾ, ਉੱਥੇ ਗੋਲਗੱਪੇ ਖਾਣ ਦੀ ਕੀ ਲੋੜ ਪਈ ਸੀ? ਅੱਖਾਂ ਵਿਖਾਓ, ਜਿਵੇਂ ਅੱਜ ਵਿਖਾਉਂਦੇ ਜੀ ਅੱਖਾਂ। ਆਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਪਾਰਲੀਮੈਂਟ ਤੇ ਹਮਲਾ ਕੀਤਾ, ਉਹਨੂੰ ਕੰਧਾਰ ਬੀਜੇਪੀ ਵਾਲੇ ਛੱਡ ਕੇ ਆਏ ਨੇ 1999 ਦੇ ਵਿੱਚ ਜਦੋਂ ਜਹਾਜ਼ ਅਗਵਾ ਹੋਇਆ ਸੀ। ਅਸੀਂ ਕਹਿੰਦੇ ਡਬਲ ਸਟੈਂਡਰਡ ਕਿਉਂ ਹੈ? ਇਹ ਬੀਜੇਪੀ ਵਾਲੇ ਅਕਾਲੀ ਸੱਚੀ ਗੱਲ ਕਿਉਂ ਨਹੀਂ ਕਰਦੇ? ਸਾਡਾ ਪ੍ਰਧਾਨ ਮੰਤਰੀ ਚੁੱਪ ਚਪੀਤੇ ਪਾਕਿਸਤਾਨ ਚੱਲ ਜੇ, ਉਹ ਕਹਿੰਦਾ ਜੀ ਮੈਂ ਤੇ ਵੈਸੇ ਹਾਲਾਤ ਸੁਧਾਰਨ ਵਾਸਤੇ ਗਿਆ, ਤੇ ਸਾਡੇ ਲੋਕਾਂ ਦੇ ਇਤਰਾਜ਼ ਕਿਉਂ ਆ? ਔਰ ਜਿਹੜੇ ਲੋਕ ਪੁਲਵਾਮਾ ਵਿੱਚ ਸ਼ਹੀਦ ਹੋਏ ਨੇ ਫੌਜੀ, ਉਹਨਾਂ ਦੀਆਂ ਲਾਸ਼ਾਂ ਦਿੱਲੀ ਲੈ ਕੇ ਗਏ, ਉੱਥੇ ਪ੍ਰਧਾਨ ਮੰਤਰੀ ਨੇ ਸ਼ਰਧਾਂਜਲੀ ਭੇਟ ਕੀਤੀ। ਪਹਿਲੀ ਵਾਰੀ ਹੋਇਆ ਹੈ ਕਿ ਸ਼ਹੀਦਾਂ ਦੀਆਂ ਲਾਸ਼ਾਂ ਦਾ ਅਪਮਾਨ ਕਰਨ ਵਾਸਤੇ ਦਿੱਲੀ ਲੈ ਕੇ ਗਏ, ਜਦੋਂ ਕਿ ਦਿੱਲੀ ਦਾ ਕੋਈ ਵੀ ਨਹੀਂ ਸੀਗਾ ਬੰਦਾ ਉਹਦੇ ਵਿੱਚ, ਉਹ ਕੁਝ ਵੱਖ-ਵੱਖ ਸਟੇਟਾਂ ਦੇ ਸੀਗੇ, ਚਾਰ ਸਾਡੇ ਪੰਜਾਬ ਦੇ ਸੀਗੇ। ਔਰ ਉਹਨਾਂ ਨੂੰ ਉਸ ਤੋਂ ਬਾਅਦ ਘਰ ਦੇ ਵਿਲਕਣ ਡੇ ਸੀ ਆਪੋ ਆਪਣੇ ਘਰਾਂ ਦੇ ਵਿੱਚ, ਤੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਪਰਿਕਰਮਾ ਕਰ ਰਹੇ ਸੀਗੇ। ਤੇ ਘੱਟੋ ਘੱਟ ਜਾਣਾ ਚਾਹੀਦਾ ਜਾਂ ਉਹਨਾਂ ਦੇ ਘਰਦਿਆਂ ਨਾਲ ਹਮਦਰਦੀ ਕਰਦੇ, ਜਾਂ ਉੱਥੇ ਪਠਾਨਕੋਟ ਵਿੱਚ ਉਹਨਾਂ ਨਾਲ ਲੋਕਾਂ ਨੂੰ ਸ਼ਰਧਾਂਜਲੀ ਭੇਟ ਕਰਦੇ। ਡਬਲ ਸਟੈਂਡਰਡ, ਇਸ ਕਰਕੇ ਅਸੀਂ ਉਹਨੂੰ ਐਕਸਪੋਜ਼ ਕਰਨ ਵਾਸਤੇ ਆਏ।
ਤੁਸੀਂ ਵੀ ਉਹਨਾਂ ਤੇ ਕਈ ਜਿਹੜੇ ਸ਼ਬਦੀ ਵਾਰ ਕਰ ਰਹੇ ਹੋ, ਲੇਕਿਨ ਉਹ ਵੀ ਕਈ ਸਾਰੇ ਸ਼ਬਦੀ ਵਾਰ ਕਰਦੇ ਹੋ। ਕਹਿੰਦੇ ਨਵਜੋਤ ਸਿੰਘ ਸਿੱਧੂ ਜਿਹੜੇ ਤੁਹਾਡੇ ਕੈਬਨਿਟ ਮੰਤਰੀ ਆ, ਉਹ ਜਾ ਕੇ ਕਹਿੰਦੇ ਜੱਫੀਆਂ ਪਾਉਂਦੇ ਨੇ ਜਨਰਲ ਬਾਜਵਾ ਨਾਲ।
ਨਹੀਂ, ਮੈਂ ਕਹਿੰਦਾ ਨਵਜੋਤ ਸਿੱਧੂ ਆ ਜਿਹੜਾ ਅਜ਼ਹਰ ਨੂੰ ਛੱਡ ਕੇ ਤੇ ਨਹੀਂ ਆਇਆ, ਇਹ ਤੇ ਬੀਜੇਪੀ ਵਾਲੇ ਛੱਡ ਕੇ ਆਏ ਨੇ। ਨਵਜੋਤ ਸਿੱਧੂ ਗੋਲਗੱਪੇ ਤੇ ਨਹੀਂ ਖਾਂਦਾ, ਨਵਜੋਤ ਸਿੱਧੂ ਉਹਨਾਂ ਨੇ ਪਰਿਵਾਰ ਨਾਲ ਜੱਫੀਆਂ ਤੇ ਨਹੀਂ ਪਾਉਂਦਾ। ਨਵਾਜ਼ ਸ਼ਰੀਫ ਦੇ ਨਾਲ ਜਦੋਂ ਗਏ ਨੇ ਪ੍ਰਧਾਨ ਮੰਤਰੀ ਸਾਡੇ ਮੋਦੀ ਸਾਹਿਬ, ਉਦੋਂ ਤਾਂ ਨਹੀਂ ਗਏ। ਘੱਟੋ ਘੱਟ ਐਵੇਂ ਮੁੱਦਾ ਬਣਾ ਕੇ ਜਦੋਂ ਉਹ ਬੀਜੇਪੀ ਦੇ ਵਿੱਚ ਸੀ ਫਿਰ ਠੀਕ ਸੀਗਾ, ਅੱਜ ਉਹ Congress ਵਿੱਚ ਆਣ ਕੇ ਗੱਲ ਕਰਦਾ ਗਲਤ ਲੱਗਦਾ।
ਤਾਂ ਨਿਸ਼ਾਨੇ ਲਗਾਤਾਰ ਜਿਹੜੇ ਅਕਾਲੀ ਦਲ ਬੀਜੇਪੀ ਤੇ ਸਾਧੇ ਜਾ ਰਹੇ ਨੇ ਵਿਧਾਨ ਸਭਾ ਦੇ ਬਾਹਰ, ਤੇ ਪੂਰੀ ਪੋਲਿਟਿਕਸ ਪਾਕਿਸਤਾਨ ਦੇ ਜਿਹੜੇ ਮੁੱਦੇ ਤੇ ਲਗਾਤਾਰ ਗਰਮ ਹੋਈ ਪਈ ਆ। ਵਿਧਾਨ ਸਭਾ ਦੇ ਅੰਦਰ ਵੀ ਇਹ ਜਤਾਇਆ ਜਾ ਰਿਹਾ ਕਿ ਅੱਜ ਪਾਕਿਸਤਾਨ ਦਾ ਮੁੱਦਾ ਤੇ ਨਾਲ ਹੀ ਨਾਲ ਅਕਾਲੀ ਦਲ ਬੀਜੇਪੀ ਤੇ ਵਰਨ ਦੀ ਪੂਰੀ ਤਿਆਰੀ ਦੇ ਵਿੱਚ ਕਾਂਗਰਸੀ ਵਿਧਾਇਕ ਦਿਖ ਰਹੇ ਨੇ। ਕੈਮਰਾਮੈਨ ਸਚਿਨ ਅਰੋੜਾ ਦੇ ਨਾਲ ਰਵਿੰਦਰ ਸਿੰਘ, Jagbani, ਚੰਡੀਗੜ੍ਹ।